ਲਓ ਜੀ, ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਪਿੰਡ ਜੋਈਆਂ ਵਿੱਚ। ਜੋਈਆਂ ਪਿੰਡ ਸੱਜਣੋਂ ਪੈਂਦਾ ਜ਼ਿਲ੍ਹਾ ਗੁਰਦਾਸਪੁਰ। ਗੁਰਦਾਸਪੁਰ ਰੋਡ 'ਤੇ ਅੱਡਾ ਪੈਂਦਾ, ਬਹੁਤ ਹੀ ਮਸ਼ਹੂਰ ਅੱਡਾ ਜੌੜਾ ਛੱਤਰਾਂ। ਜੌੜਾ ਛੱਤਰਾਂ ਦੇ ਬਿਲਕੁਲ ਨਜ਼ਦੀਕ ਪੈਂਦਾ ਪਿੰਡ ਜੋਈਆਂ, ਅਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਜੋਈਆਂ 'ਚ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪਸ਼ੂਆਂ ਦੀ ਖੁਰਾਕ, ਪਸ਼ੂਆਂ ਨੂੰ ਪਾਉਣ ਵਾਲਾ ਆਚਾਰ, ਜੋ ਕਿ ਸੱਜਣੋ ਤੁਸੀਂ ਜਾਣਦੇ ਹੋ ਮੱਕੀ ਤੋਂ ਤਿਆਰ ਕੀਤਾ ਜਾਂਦਾ ਆਚਾਰ। ਅੱਜ ਆਪਾਂ ਆਚਾਰ ਦੇ ਬਾਰੇ 'ਚ ਗੱਲ ਕਰਾਂਗੇ, ਬਾਕੀ ਰੇਟ ਵੀ ਦੱਸਾਂਗੇ ਅਤੇ ਅਚਾਰ ਦੇ ਫਾਇਦੇ ਵੀ ਦੱਸਾਂਗੇ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਸੱਜਣੋ, ਬਾਈਆਂ ਦਾ ਆਪਣਾ ਡੇਅਰੀ ਫਾਰਮ ਆ। ਚਲੋ ਤੁਹਾਨੂੰ ਬਾਈਆਂ ਦੇ ਜਾਨਵਰਾਂ ਦੇ ਦਰਸ਼ਨ ਕਰਾਉਂਦੇ ਆ। ਇੱਧਰ ਮਿੱਤਰੋ ਆਪਾਂ ਆ ਗਏ ਬਾਈਆਂ ਦੇ ਡੇਅਰੀ ਫਾਰਮ 'ਚ। ਬਾਈਆਂ ਦੇ ਕੋਲ ਤਕਰੀਬਨ ਪੈਂਤੀ ਤੋਂ ਚਾਲੀ ਜਾਨਵਰ ਰੱਖੇ ਹੋਏ ਆ। ਬਹੁਤ ਵਧੀਆ ਤੇ ਬਹੁਤ ਸ਼ੌਂਕ ਦੇ ਨਾਲ ਜਾਨਵਰ ਰੱਖੇ ਨੇ ਬਾਈ ਨੇ, ਤੁਸੀਂ ਦੇਖ ਸਕਦੇ ਹੋ। ਸਾਫ ਸਫਾਈ ਵਧੀਆ ਏ, ਬਾਕੀ ਤੁਹਾਡੇ ਸਾਹਮਣੇ ਆ। ਇੱਧਰ ਚਾਰਾ ਕੁਤਰਨ ਵਾਲਾ ਟੋਕਾ। ਬਾਕੀ ਫਾਰਮ ਵਿੱਚ ਬੱਕਰੀਆਂ ਰੱਖੀਆਂ ਹੋਈਆਂ ਸੀ, ਡੌਗਸ ਰੱਖੇ ਆ। ਜਾਨਵਰ ਚੈੱਕ ਕਰ ਸਕਦੇ ਤੁਸੀਂ ਬਾਈ ਦੇ। ਜ਼ਿਆਦਾ ਆਚਾਰ ਤੇ ਬਾਈ ਆਪਣੇ ਜਾਨਵਰਾਂ ਵਾਸਤੇ ਲੈ ਕੇ ਆਉਂਦੇ ਨੇ, ਬਾਕੀ ਸੱਜਣਾਂ ਨੂੰ ਵੇਚਦੇ ਵੀ ਆ। ਜਿਨ੍ਹਾਂ ਸੱਜਣਾਂ ਨੂੰ ਜਾਨਵਰਾਂ ਦਾ ਸ਼ੌਂਕ ਆ, ਉਹ ਆਚਾਰ ਨੂੰ ਜ਼ਰੂਰ ਖੜਦੇ ਆ, ਅਤੇ ਜੋ ਇੱਕ ਵਾਰੀ ਲੈ ਜਾਂਦਾ ਉਹ ਆਚਾਰ ਦਾ ਰਿਜ਼ਲਟ ਵੇਖ ਕੇ ਦੁਬਾਰਾ ਫਿਰ ਲੈ ਕੇ ਜਾਂਦਾ। ਇਸ ਕਰਕੇ ਤੁਹਾਨੂੰ ਸਲਾਹ ਦਿੰਦੇ ਹਾਂ ਕਿ ਇੱਕ ਵਾਰ ਜ਼ਰੂਰ ਆਚਾਰ ਪਾ ਕੇ ਦੇਖਿਓ। ਜਿਨ੍ਹਾਂ ਵੀਰਾਂ ਨੂੰ ਹਰੇ ਚਾਰੇ ਦੀ ਕਮੀ ਆ, ਤੂੜੀ ਦੀ ਕਮੀ ਆ, ਉਹਨਾਂ ਵਾਸਤੇ ਆਚਾਰ ਬਹੁਤ ਸਹਾਇਕ ਹੁੰਦਾ। ਆਚਾਰ ਦੇ ਨਾਲ ਮਿਹਨਤ ਘੱਟ ਲੱਗਦੀ ਆ, ਲੇਬਰ ਖਰਚਾ ਬਚਦਾ। ਲੇਬਰ ਖਰਚਾ ਇਸ ਤਰ੍ਹਾਂ ਬਚਦਾ ਕਿ ਬਸ ਇਹਨੂੰ ਖੋਲ੍ਹੋ ਅਤੇ ਪਾ ਦਿਉ, ਨਾ ਇਹਨੂੰ ਕੁਤਰਨਾ, ਨਾ ਹਰਾ ਚਾਰਾ ਖੇਤ 'ਚੋਂ ਵੱਢ ਕੇ ਲਿਆਉਣਾ। ਬਹੁਤ ਸੋਹਣੀ ਪਾਰਕ ਬਣੀ ਹੋਈ ਸੀ, ਉੱਥੇ ਬਾਈ ਉਹਨਾਂ ਨੇ ਆਚਾਰ ਡੈਂਪ ਕੀਤਾ, ਦੇਖ ਸਕਦੇ ਹੋ ਤੁਸੀਂ।
ਬਾਕੀ ਅਚਾਰ ਦਾ ਰੇਟ ਮਿੱਤਰੋ ਸੱਤ ਸੌ ਰੁਪਈਏ ਕੁਇੰਟਲ। ਬਾਈਆਂ ਨੇ ਦੱਸਿਆ ਕਿ ਤੁਹਾਨੂੰ ਸਾਢੇ ਛੇ ਸੌ ਵੀ ਮਿਲ ਜੂਗਾ, ਬਟ ਉਹਦੇ ਵਿੱਚ ਦਾਣਾ ਘੱਟ ਹੁੰਦਾ, ਇਸ ਕਰਕੇ ਇਸ ਅਚਾਰ ਦੀ ਕੀਮਤ ਥੋੜ੍ਹੀ ਜ਼ਿਆਦਾ। ਇਹਦੇ ਵਿੱਚ ਦਾਣਾ ਜ਼ਿਆਦਾ, ਇਹਦੇ ਰਿਜ਼ਲਟ ਚੰਗੇ ਆ, ਤਾਂ ਕਰਕੇ ਇਹ ਸੱਤ ਸੌ ਰੁਪਈਏ। ਉਹ ਸਾਹਮਣੇ ਬਾਈ ਦਾ ਫਾਰਮ ਜਿਹੜਾ ਤੁਹਾਨੂੰ ਅੱਗੇ ਅੰਦਰੋਂ ਵਿਊ ਦਿਖਾਇਆ, ਬਾਹਰੋਂ ਵਿਊ ਦੇਖ ਸਕਦੇ ਹੋ ਤੁਸੀਂ, ਦੂਰੋਂ ਲੱਭਦਾ। ਬਾਕੀ ਜਿਨ੍ਹਾਂ ਵੀਰਾਂ ਕੋਲ ਹਰਾ ਚਾਰਾ ਨਹੀਂ ਹੈ, ਉਹ ਬਾਈ ਨਾਲ ਜ਼ਰੂਰ ਸੰਪਰਕ ਕਰੋ। ਇਸੇ ਤਰ੍ਹਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ।